ਹਲਕਾ ਹੋਣਾ ਤੁਹਾਡਾ ਜ਼ਿਆਦਾ ਬੱਲੂਆਣਾ।
ਗੋਲਡੀ ਸਾਹਿਬ ਆਪਣੇ ਐਮਐਲਏ।
ਅੱਛਾ ਅੱਛਾ, ਗੋਲਡੀ ਮੁਸਾਫਰ। ਅੱਛਾ, ਠੀਕ। ਆ ਜਾ, ਗਾਂਹ ਆ ਜਾ, ਗਾਂਹ ਆ ਜਾ।
ਉਹ ਆਪਣੇ ਮੁਸਾਫਰ।
ਜਿਹੜਾ ਆਪਣੇ ਸਾਡੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡਾਂ ਦੇ ਵਿੱਚ ਫਿਰਦੇ ਆ ਤੇ ਆ ਭਾਈ ਸਾਹਿਬ ਦਾ ਜਿਹੜਾ ਕਹਿ ਲੋ ਇਹ ਅੰਗਹੀਨ ਵਿਅਕਤੀ ਹੈ। ਮੈਂ ਇਹ ਮਾਫੀ ਚਾਹੁੰਦਾ, ਇਹ ਗੱਲ ਮੈਨੂੰ ਕਰਨੀ ਪਊਗੀ।
ਨਹੀਂ ਨਹੀਂ, ਕੋਈ।
ਅਕਸਰ ਇੱਕ ਸਾਡੇ ਭਰਾ ਦੀ ਇੱਕ ਇੰਟਰਵਿਊ ਸੁਣੀ ਸੀ, ਸਾਡਾ ਸੱਜਣ ਵੀ ਆ ਉਹ, ਰੱਤੇ ਖੇੜੇ ਦਾ ਹੈਗਾ ਗੁਰਦਾਸ ਦੋਸਾਂਝ। ਉਹਨਾਂ ਦੀ ਇੰਟਰਵਿਊ ਸੱਚੀ ਸੀ ਵੀ ਅਸੀਂ ਕਿਰਤ ਕਰ ਲੈਂਦੇ ਹਾਂ। ਆਹੀ ਦੁਕਾਨ ਆ ਨਾ ਆਪਣੀ, ਅੰਦਰ ਜਾਓ ਨਾ, ਇਹ ਨਾ ਗੱਲ ਹੋਵੇ। ਆਹ ਬਾਈ ਦੀ ਦੁਕਾਨ ਆ, ਬਾਈ ਸਾਈਕਲਾਂ ਤੇ ਮੋਟਰਸਾਈਕਲਾਂ ਦਾ ਕੰਮ ਕਰਦਾ। ਵਾਕਈ ਮੈਂ ਇੱਕ ਬੇਨਤੀ ਜ਼ਰੂਰ ਕਰੂੰਗਾ ਕਿ ਕੋਈ ਪੜ੍ਹੇ ਹੋ ਤੁਸੀਂ ਕੁਝ?
ਹਾਂ।
ਕਿੰਨੀਆਂ ਪੜ੍ਹੇ ਹੋ?
10 ਪੜ੍ਹੇ।
10 ਪੜ੍ਹੇ ਹੋ? ਆ ਜਾ ਨਾ, ਆ ਜਾ। ਅੱਛਾ, 10 ਪੜ੍ਹੇ ਹੋ। ਤੇ ਮੇਰੀ ਸਰਕਾਰ ਨੂੰ ਵੀ ਬੇਨਤੀ ਆ ਕਿ ਸੱਜਣਾ 10 ਪੜ੍ਹਿਆ ਤੇ ਜਿਹੜੇ ਵਿਚਾਰੇ ਅੰਗਹੀਨ ਆ, ਇਹਨਾਂ ਦੀ ਅੱਜ ਤੱਕ ਨਾ ਤਾਂ ਲੋਕ ਸਭਾ 'ਚ ਗੱਲ ਹੋਈ ਆ ਤੇ ਨਾ ਵਿਧਾਨ ਸਭਾ 'ਚ ਹੋਈ ਆ।
ਸਹੀ ਗੱਲ ਹੈ ਜੀ, ਹਾਂਜੀ।
ਤੁਸੀਂ ਕਿਹਾ ਵੀ ਮੈਂ ਤੁਹਾਡੀਆਂ ਵੀਡੀਓ ਵੇਖਦਾ, ਫਿਰ ਤੁਸੀਂ ਵਿਧਾਨ ਸਭਾ ਤੇ ਲੋਕ ਸਭਾ ਬਾਰੇ ਵੀ ਚੰਗੀ ਤਰ੍ਹਾਂ ਜਾਣਦੇ ਹੋਵੋਗੇ।
ਹਾਂਜੀ, ਸਹੀ ਗੱਲ।
ਤੁਹਾਡੀ ਸੱਜਣਾ ਮਾੜੀ ਗੱਡੀ ਬੰਦ ਕਰਿਆ ਜੇ, ਤੈਨੂੰ ਬਾਲਾ ਤਾਂ ਗੱਡੀ ਬੰਦ ਕਰਨ ਦਾ। ਤੇ ਇਹ ਨਾ ਤਾਂ ਕਦੇ ਵਿਧਾਨ ਸਭਾ 'ਚ ਗੱਲ ਹੋਈ ਇਹਨਾਂ ਦੀ, ਨਾ ਕਦੇ ਲੋਕ ਸਭਾ 'ਚ ਹੋਈ ਆ। ਤੇ ਮੇਰੀ ਸਰਕਾਰ ਨੂੰ ਬੇਨਤੀ ਆ ਯਾਰ, ਤੁਸੀਂ ਜਿਹੜੇ ਪੜ੍ਹੇ ਲਿਖੇ ਆ, ਇਹਨਾਂ ਨੂੰ ਬਾਹਲੀ ਨਹੀਂ ਕੋਈ 10-10 ਹਜ਼ਾਰ ਦੀ ਕਿਤੇ ਨਾ ਕਿਤੇ ਨੌਕਰੀ ਤਾਂ ਐਡਜਸਟ ਕਰਕੇ ਦਿਓ। ਤੁਸੀਂ ਕਰ ਸਕਦੇ ਜੇ ਕਰਨ ਤੇ ਆਓ। ਜੇ ਜ਼ਰੂਰੀ ਤਾਂ ਨਹੀਂ ਆਪਾਂ ਬਿਜ਼ਨਸਮੈਨਾਂ ਨੂੰ ਹੀ ਤਾਂਹ ਦੀ ਤਾਂਹ ਚੜ੍ਹਾਈ ਜਾਣਾ। ਤੇ ਯਾਰ ਇਹੋ ਜਿਹੇ ਸੱਜਣਾਂ ਦੀ ਵੀ ਗੱਲ ਉਹ ਕਰੋ। ਸੱਜਣ ਜੀ ਦੋਨੇ ਲੱਤਾਂ ਤੋਂ ਜਿਹੜੇ ਕਹਿ ਲਓ ਵੀ ਪੋਲੀਓ ਹੋਇਆ ਹੋਇਆ ਇਹਨਾਂ ਨੂੰ। ਤੇ ਆਹ ਮਾਤਾ ਜੀ ਤੁਹਾਡੇ?
ਹਾਂਜੀ।
ਹਾਂਜੀ, ਤੇ ਇਹ ਆਪਣਾ ਘਰ-ਬਾਰ ਵੈਸੇ ਵਧੀਆ ਹੁੰਦਾ?
ਬਹੁਤ ਠੀਕ ਠਾਕ ਹੈ।
ਵਾਹਵਾ ਹੀ ਆ ਪੁੱਤਰ ਬਸ।
ਅੱਛਾ, ਤੇ ਇਹ ਕਿੰਨਾ ਕੁ ਬਣ ਜਾਂਦਾ?
ਬਹੁਤ ਦਿਹਾੜੀ ਨਿਕਲ, ਟਾਈਮ ਟੱਪ ਜਾਂਦਾ, ਬਸ ਦਿਹਾੜੀ ਨਿਕਲ 350, ਬਸ 300 ਰੁਪਏ ਬਣ ਜਾਂਦੀ।
ਕਿੰਨੀ ਕੋਈ 150, 200? ਅੱਛਾ, ਕਦੇ 300, ਕਦੇ 350, ਇੰਨੀ ਦਿਹਾੜੀ ਪੈ ਜਾਂਦੀ।
ਹਾਂ, ਪੈ ਜਾਂਦੀ।
ਚਲੋ ਸ਼ੁਕਰ ਹੈ ਪਰਮਾਤਮਾ।
ਵਿਹਲੇ ਨਾਲੋਂ ਵਧੀਆ ਵਾ, ਜਿਹੜੀ ਮੇਨ ਗੱਲ ਹੈ।
ਮੇਨ ਵਧੀਆ ਹੈ।
ਹਾਂਜੀ।
ਮੇਰੀ ਬੇਨਤੀ ਯਾਰ, ਜਿਹੜੇ ਸੱਜਣ ਸਾਡੇ ਬਾਹਰ ਜਾ ਕੇ ਪੀਆਰਾਂ ਲੈ ਰਹੇ ਆ, ਉਹਨਾਂ ਨੂੰ ਵੀ ਬੇਨਤੀ ਹੈ ਵੀ ਤੁਸੀਂ ਭਰਾਵਾ ਪ੍ਰਾਪਰਟੀਆਂ ਆਪਦੀਆਂ ਇੱਧਰ ਬਣਾਓ। ਇੱਕ ਸਾਡੇ ਸੱਜਣ ਆ ਵੀ ਜਿਹੜੇ ਅੰਗਹੀਨ ਹੋਣ ਦੇ ਬਾਵਜੂਦ ਵੀ ਸਾਡੇ ਕੁਝ ਬਹੁਤ ਸਾਰੇ ਪੜ੍ਹੇ ਲਿਖੇ ਵੀਰ ਆ, ਔਰ ਭਾਈ ਸਾਹਿਬ ਲੱਤਾਂ ਤੋਂ, ਮੇਰੇ ਹਿਸਾਬ ਨਾਲ ਹੱਥਾਂ ਨੂੰ ਵੀ ਤੁਹਾਡੇ ਹੈਗੀ ਪ੍ਰੋਬਲਮ।
ਹਾਂਜੀ, ਹਾਂਜੀ।
ਹੱਥਾਂ ਨੂੰ ਵੀ ਪ੍ਰੋਬਲਮ ਹੈਗੀ ਆ। ਤੇ ਕੁਝ ਵਿਚਾਰੇ ਤੁਸੀਂ ਕਹਿਣ ਤੋਂ ਭਾਵ 80% ਹੋ।
ਹਾਂਜੀ, ਹਾਂ।
80% ਹੈ ਨਾ? ਤੁਹਾਡੀ ਕਿੰਨੀ ਪੈਨਸ਼ਨ ਲਾਈ ਇਹਨਾਂ ਨੇ?
1500।
ਗਾਂਹ ਜੀ, ਗਾਂਹ ਜੀ।
1500 ਜੀ।
1500 ਰੁਪਈਆ ਪੈਨਸ਼ਨ।
ਹਾਂਜੀ।
ਤੇ ਦੁੱਧ ਕੀ ਰੇਟ ਆ?
ਦੁੱਧ 40 ਰੁਪਏ ਕਿਲੋ ਜੀ।
40 ਰੁਪਏ, ਫਿਰ ਸਾਨੂੰ ਵੀ ਦਵਾ, ਦੁੱਧ ਹੈਗਾ 60 ਰੁਪਏ ਕਿਲੋ।
ਹਾਂਜੀ, ਹਾਂਜੀ।
60 ਰੁਪਏ ਕਿਲੋ ਦੁੱਧ ਹੋ ਗਿਆ।
ਹਾਂਜੀ।
ਤੇ 45 ਰੁਪਏ ਕਿਲੋ ਖੰਡ।
ਹਾਂਜੀ, ਹਾਂਜੀ।
ਤੇ ਵੀਰ ਮੇਰਾ, ਚਾਹ ਤਾਂ ਕਿੰਨੇ ਵਾਰੀ ਪੀਂਦਾ ਸੀ, ਗੱਪ ਨਾ ਮਾਰੀਂ ਕਿ ਮੇਰੇ ਵਰਗਾ।
ਮੈਂ ਦੋ ਟਾਈਮ ਹੀ।
ਦੋ ਟਾਈਮ ਹੀ ਪੀਂਦੇ ਹੋ?
ਸੁਬਾਹ ਤੇ ਸ਼ਾਮ।
ਸ਼ਾਮ ਨੂੰ। ਤੇ ਮਾਂ, ਸਾਰੇ ਘਰ ਦੇ ਜੀ ਵੀ ਦੋ ਟਾਈਮ ਹੀ?
ਹਾਂ, ਅਸੀਂ ਵੀ ਦੋ ਟਾਈਮ ਹੀ, ਜੇ ਕੋਈ ਆ ਜਾਏ ਰਿਸ਼ਤੇਦਾਰ ਤਾਂ ਫਿਰ ਤਾਂ ਭਲਾ ਬਣਾ।
ਲੈ ਹੁਣ ਇਹ ਅਸਲ ਦੇ ਵਿੱਚ ਮਾਤਾ ਗੁੱਸਾ ਨਾ ਕਰੀਂ, ਚਾਹ ਵੀ ਦੋ ਟਾਈਮ ਦਾ ਮਤਲਬ ਇਹ ਆ ਵੀ ਭਾਈ ਗੁਜ਼ਾਰਾ ਕਰਨਾ।
ਗੁਜ਼ਾਰਾ ਕਰਨਾ ਹੀ ਗੱਲ।
ਗੁਜ਼ਾਰਾ ਕਰਨ ਵਾਲੀ ਗੱਲ ਆ।
ਹਾਂ, ਨਹੀਂ, ਸਹੀ
ਇੱਕ ਤਾਂ ਵੱਡਾ। ਹਾਂ। ਤੇ ਉਹਦੇ ਦੂਜਾ ਨਹੀਂ, ਇੱਕ ਕਾਕਾ ਆ ਤੇ ਤਿੰਨ ਗੁੱਡੀਆਂ।
ਉਹ ਤਾਂ ਸਹੀ ਉਂਝ।
ਹਾਂ, ਉਹ ਸਹੀ ਹੈ, ਸੁੱਖ ਨਾਲ।
ਚਲੋ ਸ਼ੁਕਰ ਹੈ, ਸ਼ੁਕਰ ਹੈ। ਚਲੋ ਆਪਣੀ ਤਾਂ ਗੱਲ ਇਹਨਾਂ ਦੀ ਆ ਵਿਚਾਰਿਆਂ ਦੀ। ਤੇ 1500 ਰੁਪਈਆ ਪੈਨਸ਼ਨ, ਮੈਂ ਕਹਿੰਦਾ ਇਹਨਾਂ ਦੀ ਪੈਨਸ਼ਨ, ਜਿਹੜੇ ਪੜ੍ਹੇ ਲਿਖੇ ਉਹਨਾਂ ਦੀ ਪੈਨਸ਼ਨ ਕੱਟੋ।
ਹਾਂਜੀ।
ਉਹਨਾਂ ਨੂੰ 10,000 ਰੁਪਏ ਦੀ ਨੌਕਰੀ ਲਾਓ ਜਿਹੜਾ ਕੰਮ ਕਰ ਸਕਦਾ। ਤੇ ਜਿਹੜਾ 100% ਜਾਂ 90% ਹੀ ਅੰਗਹੀਣ ਆ, ਜਿਹੜਾ ਕੋਈ ਕਾਗਜ਼ੀ ਕਾਰਵਾਈ ਨਹੀਂ ਕਰ ਸਕਦਾ ਤੇ ਜਿਹੜਾ ਪੜ੍ਹਿਆ ਲਿਖਿਆ ਵੀ ਨਹੀਂ, ਉਹਦੀ ਕਮ ਸੇ ਕਮ ਯਾਰ 7000 ਰੁਪਈਆ ਪੈਨਸ਼ਨ ਤਾਂ ਕਰੋ। 7 ਨਹੀਂ ਤਾਂ ਵੈਸੇ 7500 ਰੁਪਈਆ ਪੈਨਸ਼ਨ ਕਰੋ ਵੀ ਉਹਦੀ 250 ਰੁਪਈਆ ਦਿਹਾੜੀ ਤਾਂ ਹੋਵੇ, ਤਾਂ ਕਿ ਉਹਦੇ ਘਰ ਦੇ ਜੀ ਵੀ ਸਾਂਭਣ।
ਇਹ ਤਾਂ ਸਹੀ ਗੱਲ। ਹਾਂਜੀ।
ਤਾਂ ਤੁਸੀਂ ਵਿਆਹੇ ਹੋ ਉਂਝ?
ਨਹੀਂ, ਨਹੀਂ।
ਨਹੀਂ, ਨਹੀਂ।
ਕੁਆਰਾ ਹੈ।
ਹਜੇ ਨਹੀਂ ਵਿਆਹੀ।
ਕਿੰਨੀ ਉਮਰ ਆ ਤੁਹਾਡੀ?
ਮੇਰੀ ਹੋ ਗਈ 25 ਸਾਲ।
25 ਸਾਲ ਉਮਰ ਹੈ।
ਮੈਂ ਗੁਰੂ ਘਰੇ ਮੰਨ ਲਓ ਆਏ ਆਪਣੇ।
ਇੱਥੇ ਜਾਂਦੇ
ਡਾਲੀ ਲਿਆਉਣਾ ਪਿੰਡ ਚੋਂ।
ਅੱਛਾ ਜੀ।
ਅੰਮ੍ਰਿਤ ਛਕਿਆ ਆਪਣਾ, ਨਸ਼ੇ ਦਾ ਤਾਂ ਨਸ਼ੇ ਰਹਿਤ।
ਅੱਛਾ, ਅੰਮ੍ਰਿਤ ਛਕਿਆ ਹੋਇਆ।
ਹਾਂਜੀ, ਹਾਂਜੀ।
ਚਲੋ ਮੇਰੀ ਸੱਜਣਾਂ ਨੂੰ ਬੇਨਤੀ ਆ ਵੀ ਭਾਈ ਸਾਹਿਬ ਤੇ ਸਰਕਾਰ ਨੂੰ ਵੀ ਬੇਨਤੀ ਆ ਕਿ ਇਹੋ ਜਿਹੇ ਲੋਕਾਂ ਦੇ ਸਹਾਰੇ ਬਣੋ। ਲੋਕ ਸਭਾ ਤੇ ਵਿਧਾਨ ਸਭਾ ਵਿੱਚ ਅੱਖਾਂ 'ਚ ਅੱਖਾਂ ਨਾ ਪਾਇਆ ਕਰੋ ਵੀ ਅੱਖਾਂ 'ਚ ਅੱਖਾਂ ਪਾਓ ਭਗਵੰਤ ਮਾਨ ਤਰ੍ਹਾਂ। ਤੇ ਤੁਸੀਂ ਇਹੋ ਜਿਹੇ ਸੱਜਣਾਂ ਦੀ ਗੱਲਬਾਤ ਕਰਿਆ ਕਰੋ ਜਿਨ੍ਹਾਂ ਦੇ ਕੋਈ ਮਸਲੇ ਹੱਲ ਹੋ ਜਾਣ।
ਹਾਂਜੀ।
ਤੇ ਜੇਕਰ ਅੱਜ ਇਹਨਾਂ ਕੋਲ, ਮੇਰੀ ਗੱਲ ਦਾ ਗੁੱਸਾ ਨਾ ਕਰਿਓ, ਜੇ ਅੱਜ 10,000 ਦੀ ਨੌਕਰੀ ਹੁੰਦੀ ਸਰਕਾਰੀ, ਤਾਂ ਮੈਂ ਗਾਰੰਟੀ ਨਾਲ ਕਹਿਣਾ ਅੱਜ ਤੁਹਾਡੇ ਵੀ ਜਿਹੜਾ ਕਹਿ ਲਓ ਚਿਹਰੇ ਤੇਰੇ ਬੰਨ੍ਹੇ ਹੋਣੇ ਸੀਗੇ।
ਸਹੀ ਗੱਲ ਹੈ,
ਹਨਾ, ਇਹ ਗੱਲ। ਤੇ ਆਹ ਬੰਦਾ ਤੁਸੀਂ ਵੇਖ ਲਓ, ਵਿਚਾਰੇ ਨੇ ਦੁਕਾਨ ਕਿਵੇਂ ਪਾਈ ਆ, ਛੱਪਰ ਕਾਨਿਆਂ ਨਾਲ ਢੱਕ ਕੇ ਫਿਰ ਦੁਕਾਨ ਪਾਈ ਆ। ਤੇ ਮੇਰੀ ਬੇਨਤੀ ਆ ਸਰਕਾਰ ਅੱਗੇ, ਭਾਈ ਇਹਨਾਂ ਦੀ ਤੁਸੀਂ ਗੱਲਬਾਤ ਕਰਿਆ ਕਰੋ ਤੇ ਇਹਨਾਂ ਦੀ ਜਿੰਨੀ ਕੁ ਮੈਂ ਕਰ ਸਕਦਾ ਭਾਈ ਮੈਂ ਕਰਤੀ ਆ।
ਗੱਲ ਆ, ਹਾਂ, ਸਹੀ ਗੱਲ।
ਜਿਹੜੇ ਹੈਗੇ ਆ 100% ਅੰਗਹੀਣ, ਜਿਹੜੇ ਕੋਈ ਕੰਮ ਨਹੀਂ ਕਰ ਸਕਦੇ, ਉਹਦੀ ਤੁਸੀਂ ਪੈਨਸ਼ਨ ਆ ਜਿਹੜੀ ਉਹ 7500 ਰੁਪਈਆ ਕਰੋ, 250 ਰੁਪਈਆ ਦਿਹਾੜੀ ਤਾਂ ਹੋਣੀ ਚਾਹੀਦੀ ਆ। ਜੇ ਮੰਤਰੀ ਜਿਹੜੇ 5 ਸਾਲ ਰਹਿ ਕੇ ਜਿਹੜੇ ਚੰਗੇ ਭਲੇ ਸਹੀ ਸਲਾਮਤ ਹੁੰਦੇ ਆ ਤੇ ਉਹ ਲੂਲੇ ਲੰਗੜੇ, ਮੇਰੀ ਗੱਲ ਦਾ ਗੁੱਸਾ ਨਾ ਕਰੋ, ਇਹ ਗੱਲ ਕਰਨੀ ਪਊਗੀ ਮੈਨੂੰ। ਤੇ ਮੇਰੇ ਵੀਰ ਅੰਗਹੀਣ ਗੁੱਸਾ ਨਾ ਕਰ ਲੈਣ ਵੀ ਸਾਨੂੰ ਲੂਲੇ ਲੰਗੜੇ ਕਿਹਾ।
ਨਹੀਂ, ਨਹੀਂ, ਨਹੀਂ ਪੁੱਤ।
ਗੱਲ ਕੀ ਆ ਵੀ ਅੰਗਹੀਣ ਇਹ ਮੰਤਰੀ ਹੈ ਨਹੀਂ ਗੇ।
ਹਾਂਜੀ, ਹਾਂਜੀ।
ਨਾ ਇਹਨਾਂ ਨੂੰ ਕਿਸੇ ਨੂੰ ਕੋਈ ਉਂਗਲ ਤੱਕ ਨੂੰ ਇਹਨਾਂ ਦੇ ਉਹ ਨਹੀਂ ਹੋਇਆ। ਇਹਨਾਂ ਤਾਂ ਖੰਘ ਦਾ ਇਲਾਜ ਵੀ ਚੰਗੇ ਹਸਪੀਟਲਾਂ 'ਚ ਹੋ ਜਾਂਦਾ।
ਹਾਂਜੀ।
ਤੇ ਅੱਜ ਕੱਲ੍ਹ ਮੈਡੀਸਿਨ ਤੇ ਚੱਲਦੀਆਂ।
ਹਾਂਜੀ, ਸਹੀ।
ਅੱਜ ਘਰ ਘਰ ਦੇ ਵਿੱਚ ਤੇ 1500 ਰੁਪਏ ਨਾਲ ਕੋਈ ਪੂਰੀ ਨਹੀਂ ਪੈਂਦੀ।
ਹਾਂਜੀ।
ਜਿਹੜੇ ਪੜ੍ਹੇ ਲਿਖੇ ਆ, ਕਾਗਜ਼ੀ ਕਾਰਵਾਈ ਕਰਨ ਵਾਲੇ ਆ, ਉਹਨਾਂ ਨੂੰ ਕਮ ਸੇ ਕਮ ਤੁਸੀਂ 10,000 ਦੀ ਨੌਕਰੀ 12 ਦੀ ਜ਼ਰੂਰ ਦਿਓ, ਥੋੜ੍ਹਾ ਜਿਹਾ ਗੁਜ਼ਾਰਾ ਹੋ ਜਾਊਗਾ। ਔਰ ਜਿਹੜੇ ਵਿਚਾਰੇ ਪੈਨਸ਼ਨ, ਜਿਹੜੇ ਵਿਚਾਰੇ ਨਹੀਂ, ਜਿਹੜੇ ਕਹਿ ਲਓ 100% ਦੇ 100% ਹੀ ਆਉਂਦੇ ਆ, ਨਹੀਂ ਪੜ੍ਹ ਲਿਖ ਸਕਦੇ, ਉਹਨਾਂ ਦੀ ਕਮ ਸੇ ਕਮ 7500 ਰੁਪਈਆ ਪੈਨਸ਼ਨ ਇਹ ਕਰਨੀ ਚਾਹੀਦੀ ਆ। ਤੇ ਬਾਕੀ ਹੁਣ ਜਿਹੜੇ ਸਾਡੇ ਅੰਗਹੀਣ ਵਿਅਕਤੀ ਆ, ਉਹਨਾਂ ਨੂੰ ਵੀ ਬੇਨਤੀ ਭਾਈ, ਇਹ ਤੁਹਾਡਾ ਮਸਲਾ, ਤੇ ਪੰਜਾਬ ਦੇ ਲੋਕਾਂ ਨੂੰ ਵੀ ਬੇਨਤੀ ਆ, ਕਈਆਂ ਦੇ ਰਿਸ਼ਤੇਦਾਰ ਅੰਗਹੀਣ ਹੁੰਦੇ ਆ ਤੇ ਕਈਆਂ ਦੇ ਜਾਂ ਉਹਨਾਂ ਨੂੰ ਵਿਚਾਰੇ, ਉਹਨਾਂ ਦੇ ਸਾਰੇ ਭਰਾਵਾਂ ਨੂੰ ਬੇਨਤੀ ਕਿ ਇਹ ਜਿਹੜੀ ਗੱਲ ਆ ਉਹ ਸਰਕਾਰ ਦੇ ਕੰਨਾਂ ਤੱਕ ਜ਼ਰੂਰ ਪਹੁੰਚਾਓ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਜੇ ਵਧੀਆ ਸਭ?
ਨਹੀਂ, ਨਹੀਂ, ਵਾਹ, ਮੈਂ ਕਰਤਾ ਜੀ, ਹੋਰ ਆ ਚਾਹ ਪਾਣੀ
ਨਾ, ਨਾ।
ਮੈਂ ਚਾਹ ਬਣਾ ਲੈਂਦੇ ਘੁੱਟ, ਮੈਂ ਖਾ ਲੈਂਦੀ ਹਾਂ।
ਜਮਾਂ 1.25 ਲੱਖ ਹੈ, ਜਾਨ ਦੀ ਜਾਨ।
ਅੱਛਾ ਜੀ।
ਮੈਂ ਇੱਥੇ ਜਾ ਵੜਿਆ ਸੀ
ਅੱਛਾ ਜੀ।
ਤੇ ਮਤਲਬ ਨਾ ਸੱਤੀ ਤੋਂ ਪਹਿਲਾਂ ਜਾ ਵੜਿਆ ਸੀ ਮੈਂ ਧਰਨੀ।
ਅੱਛਾ ਜੀ।
ਮੇਰੇ ਸਹੁਰੇ ਸੀ।
ਜੀ।
ਮੇਰੇ ਘਰ ਦੇ ਮਗਰ
ਕੀ ਹਾਲ ਹੈ ਜੀ? ਜੀ।
ਨਾ ਤੇ ਫਿਰ ਪੁਲਿਸ ਉਦੋਂ ਆਧਾਰ ਕਾਰਡ ਬਣੇ, ਵੋਟ ਕਾਰਡ
ਅੱਛਾ ਜੀ।
ਜੇ ਤੁਸੀਂ ਵੀਡੀਓ ਵੇਖੇ ਹੋਣੇ ਨਾ।
ਹਾਂਜੀ ਜੀ।
ਤੁਹਾਨੂੰ ਮੈਂ ਤੇ ਇਸੇ ਮਾ ਯਾਰ ਬੰਦਾ ਮਿਲੇ ਨਾ ਕਦੇ।
ਅੱਛਾ ਜੀ।
ਤੁਹਾਡੀ ਵੀਡੀਓ ਵੇਖੀ, ਬਹੁਤ ਵਧੀਆ ਜੀ।
ਹਾਂਜੀ।
ਹਾਂ, ਇੰਨਾ ਕਿੰਨਾ।
ਮਹਾਰਾਜ, ਮੈਂ ਤੁਹਾਨੂੰ ਕਹਦਾ ਆਪਣੇ ਬੱਲੂਆਣਾ ਹਲਕਾ ਮੈਂ ਕੱਢਣ ਲੱਗਣਾ ਹੁਣ। ਤੇ ਤੁਹਾਡਾ ਮੈਂ ਲਿਸਟ ਲੈ ਰਿਹਾ ਬੱਲੂਆਣੇ ਹਲਕੇ ਦੀ। ਬਸ ਤੁਸੀਂ ਬੇਫਿਕਰ ਹੋ ਜਾਓ, ਸੱਚੇ ਪਾਤਸ਼ਾਹ
ਬਾਈ, ਪੂਰੀ ਸਪੋਰਟ ਕਰਾਂਗੇ। ਤੇਰੇ ਨੰਬਰ ਦੇ ਜਾ ਬਾਈ, ਜਦੋਂ ਮਰਜ਼ੀ ਦੱਸ ਦੀਂ ਬਾਈ।
95015।
ਮੈਂ ਸੇਵ ਕਰ ਲੂੰਗਾ।
ਕਾਪੀ ਤੇ ਲਿਖ ਲਈ। ਆ ਲਓ।
ਬਾਈ ਦਾ ਨੰਬਰ ਲਿਖ ਲੈਣਾ ਸੀ ਕਾਪੀ ਤੇ।